ਸੰਗਤ ਦੇ ਵਿੱਚ ਹੀ ਰੱਬ ਆ ਮਿੱਤਰੋ। ਸੰਗਤ ਛਕ ਹਟੀ ਪ੍ਰਸ਼ਾਦਾ ਤੇ ਦੇਖ ਲਾ ਰੌਣਕਾਂ ਸੰਗਤ ਦੇ ਨਾਲ ਹੀ ਆ। ਜਗ੍ਹਾ ਦੇ ਵਿੱਚ ਦੇਖ ਲਾ ਬਹਿ ਜਾ ਬਹਿ ਜਾ ਹੋਈ ਪਈ ਸੀ, ਕਿੰਨੀ ਰੌਣਕ ਸੀ ਵਿੱਚ ਯਾਰ। ਤੇ ਆਹ ਦੇਖ ਲਾ ਹੁਣ ਮਾਈਆਂ ਵੀ ਚਲੀਆਂ ਗਈਆਂ, ਬੰਦੇ ਵੀ ਪ੍ਰਸ਼ਾਦਾ ਛਕ ਕੇ ਚਲੇ ਗਏ, ਰੌਣਕ ਘਟ ਗਈ।
ਹੁਣ ਸਲਾਹ ਦਿੰਦਾ ਹੈ ਪੂਰੇ, ਹੁਣ ਸਲਾਹ ਦਿੰਦਾ ਹਾਂ।
ਹੁਣ ਸਲਾਹ ਦਿੰਦਾ ਜਦੋਂ ਕਿਹਾ ਉੱਠ। ਉਹ ਤਾਰ ਦਾ ਠਹਿਰ ਜਾ ਹੁਣ।
ਹੋ ਗਿਆ।
ਯਾਰ ਨਮਾ ਲਿਆ।
ਗਿੱਲੀ ਨੂੰ ਲਵਾ ਲਿਆ।
ਚੱਲ ਮੁੰਦਰਾ ਕਰਾ ਫੜਾ ਕੇ ਭਾਂਡੇ ਭੁੰਡੇ ਕਰਾ।
ਫੜਾ ਕੇ ਭਾਂਡੇ ਤਾਂ ਲੈ ਕੇ ਆਹੀ ਸਮਾਨ ਲੈ ਜਾ, ਰੋਟੀਆਂ ਤੇ ਪਾਣੀ ਲੈ ਜਾ।
ਉਹ ਦੇਖਿਓ ਡੱਕਾ ਹੀ ਸੌ ਰਿਹਾ।
ਭਾਂਡੇ ਤਾਂ ਲੈ ਗਏ, ਪਾਣੀ ਪਾਇਆ, ਰੋਟੀਆਂ ਫੜਾ। ਬਾਹਰ ਲਈ ਥੋੜੇ ਪਾ ਕੇ ਹੁਣ ਤਾਂ ਪਾਣੀ।
ਛਕ ਲਓ, ਸ਼ਾਬਾਸ਼ ਸ਼ਾਬਾਸ਼, ਪ੍ਰਸ਼ਾਦਾ ਛਕ ਲਓ ਮੇਰੇ ਵੀਰ, ਜੇ ਕੋਈ ਰਹਿੰਦਾ ਛਕ ਲਓ। ਚੱਲਦਾ ਬਾਬੇ ਦਾ ਭੰਡਾਰਾ, ਗੁਰੂ ਨਾਨਕ ਦਾ ਭੰਡਾਰਾ ਚੱਲਦਾ, ਗੁਰੂ ਨਾਨਕ ਦਾ ਮਹਾਰਾਜ ਦਾ ਲੰਗਰ, ਬਰਕਤਾਂ ਲੰਗਰ ਦੇ ਵਿੱਚ ਸੱਚੇ ਪਾਤਸ਼ਾਹ ਦੇ।
ਆ ਜਾ ਯਾਰ, ਇਹਨੇ ਤਿੰਨਾਂ ਚੌਂ ਛਕਾ ਲਈਏ।
ਠੀਕ ਆ, ਠੀਕ ਆ। ਕੇਸਰ ਮੁੜ ਗਿਆ ਕੇਸਰ? ਆ ਉੱਥੇ ਮੱਥਾ ਟੇਕ ਉਧਰ ਹੀ ਉੱਠ ਗਿਆ ਮੈਨੂੰ ਮੈਂ ਤਾਂ।
ਮੱਥਾ ਟੇਕ ਕੇ ਮੁੜ ਕੇ ਮੇਰਾ।
ਉਧਰ ਹੀ ਮੁੜ ਗਿਆ।
ਆ ਜਾ ਵੀ ਪੂਰੇ, ਆ ਜਾ ਕੇ।
ਆਉਂਦੇ ਆ, ਆਉਂਦੇ ਆ, ਆਉਂਦੇ ਆ, ਆਉਂਦੇ ਆ, ਕਿਹੜਾ ਬੈਠੋ, ਕੋਈ ਨਹੀਂ, ਆਉਂਦੇ ਆ। ਯਾਰ ਕਰ ਲੋ ਕਲਾਸ।
ਫਿਰ ਧੰਨ ਪੈ ਜੂ ਕਲਾਸ, ਪੋਲਾ ਹੋ ਜਾ ਢਿੱਡ।
ਕਰ ਲੋ ਕਲਾਸ, ਕਰ ਲੋ ਕਲਾਸ। ਹਾਂ, ਪਹਿਲਾਂ ਰੌਣਕ ਇੱਕ ਮੂਵੀ ਆਪਣੀ ਬਾਈ ਵੀਡੀਓ ਖਰਾਬ ਹੋ ਗਈ ਪਹਿਲੀਆਂ ਵਾਲੀ, ਮਾਈਆਂ ਵਾਲੀ। ਉਹਦੇ ਜਿਹੜੇ ਆਪਣੇ ਨਾ ਸੰਗਤ ਦੇ ਵੱਡਾ ਹੀ ਫੋਟੋ ਆਈ ਗਈ, ਬਾਹਲੀ ਵੱਡੀ ਫੋਟੋ ਆਈ ਗਈ। ਆਹ ਵੀਡੀਓ ਆਪਣੀ ਇੱਕ ਆਹ, ਇੱਕ ਇਦੋਂ ਪਹਿਲਾਂ ਜਿਹੜੀ ਬਣੀ ਉਹ ਪੂਰੀ ਵਧੀਆ ਬਣੀ ਆ। ਪੂਰੀਆਂ ਰੌਣਕਾਂ ਸੰਗਤ ਦੀਆਂ ਦਾ, ਸੰਗਤ ਦੇ ਨਾਲ ਹੀ ਰੌਣਕਾਂ ਕਿ ਨਹੀਂ ਬਾਬੇ ਦੇ ਘਰੇ। ਗੈਮਾ ਗਏ ਸੀ ਇਦੋਂ ਪਹਿਲਾਂ 300 400 ਸੰਗਤ ਬੈਠੀ ਸੀ।
ਨਹਿਰੋਂ ਨਹਿਰ ਹੀ ਬਹੁਤ ਸੰਗਤ।
ਹਾਂ, ਜੇ ਵੀ ਪੌਣਾ ਫਸਦਾ ਉੱਥੋਂ ਅੰਦਰੋਂ ਪਵਾ ਲਿਓ।
ਨਹਿਰੋਂ ਨਹਿਰ ਹੀ ਸੰਗਤ ਬਹੁਤ ਆਈ ਜਾਂਦੀ।
ਹਾਂ, ਇੱਧਰਲੇ ਪਾਸੇ ਨਹਿਰ ਵਾਲੇ ਪਾਸੇ ਦੀ ਬਹੁਤ ਆਉਂਦੀ ਸੰਗਤ ਆ। ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼।
ਇਹ ਜਾ ਆ ਪਾ ਦੇ ਇਹਨੂੰ ਇੱਧਰ ਆ ਆਜ ਬਾਅਦ ਚ ਜਸ਼ਨ ਪਾ ਕੇ
ਛਕ ਲਿਆ, ਛਕ ਲਿਆ ਉਹਨੇ। ਵਾਹ ਜੀਤਿਆ ਤੇਰੇ।
ਆ ਚਾਹ ਦੇਖ ਲਾ ਬਣੀ ਆ। ਉਹ ਸੇਵਾ ਉਹ ਕਹਿੰਦਾ ਤੂੰ ਤਾਂ ਐਵੇਂ ਹੀ ਆ, ਸਮਝਦਾ ਘਾਟੇ ਦਾ ਜੰਮਿਆ ਯਾਰ ਤੂੰ ਤਾਂ।
ਇਹਦਾ ਵੜਦਾ ਨਹੀਂ, ਇਹ ਇਹ ਉੱਠਦਾ ਨਹੀਂ।
ਉੱਠਦਾ ਹੀ ਨਹੀਂ ਹੁੰਦਾ ਯਾਰ। ਇਹ ਤੇਰੇ ਕਰਕੇ ਕਾਣਾ ਨੂੰ
ਇਹ ਕੁੱਤੀ ਦਾ ਕੁੱਤੀ ਐ ਭੱਜਦਾ
ਗਾਲ ਕੱਢਣ ਲੱਗਾ।
ਭਾਜਣ ਕੁੱਤੀ ਨੂੰ ਹੈ।
ਕੁੱਤੀ ਦਾ ਐ ਨੂੰ ਅੰਦਰ ਭੱਜਦਾ।
ਇਉਂ ਕਰਿਆ ਕਰ, ਜਦੋਂ ਬੈਠਾ ਤਾਂ ਠੰਡਾ ਪਾਣੀ ਫਰਿੱਜ ਵਾਲਾ ਭੱਜੇ ਮਾਰ ਕੇ ਮੂੰਹ ਤੇ ਭੱਜਿਆ ਬਸ।
ਹਾਂ, ਇਹ ਭੱਜਦਾ।
ਜਦੋਂ ਇਹਨੇ ਧੋਣਾ ਧਾਣਾ ਉਦੋਂ ਅੰਦਰ ਵੜ ਜੀ।
ਇਹਦਾ ਜਮਾ ਧਰਤੀ 'ਚ ਵੜਦਾ ਜਾਂਦਾ।
ਪਤਾ ਨਹੀਂ ਵੇਖੀ ਖੜੀ ਜਾ ਕੇ ਉਹ ਗਾਣੇ ਸੁਣੀ ਜਾਂਦਾ ਬੈਠਾ।
ਹੈਂ? ਅੱਛਾ, ਗਾਣੇ ਸੁਣੀ ਜਾਂਦਾ।
ਉਹ ਬੈਠਾ
ਲੋ।
ਕਿਹੜੇ ਸੁਣਦਾ?
ਪਤਾ ਕਿਹੜੇ ਸੁਣਦਾ ਹੈ।
ਪੁੱਛਦਾ ਤਾਂ ਕਿਹੜੇ ਸੁਣਦਾ?
ਤੇ ਬਾਹਰ
ਹੁਣ ਝੂਠ ਮਾਰਦਾ।
ਲੁੱਚਾ।
ਮੈਂ ਤੇਰੇ ਮੈਂ ਵੀ ਇੱਥੇ ਗੁਰੂ ਘਰ ਖੜਾ।
ਆ ਗੁਰੂ ਘਰ ਖੜਾ।
ਹਾਂ ਲੈ।
ਬਾਬਾ ਜੀ ਮਾਰਦੇ
ਆਸ਼ਕੀ ਜੀ, ਆਸ਼ਕੀ ਜੀ ਅੱਧਾ ਰਿਹਾ ਪਿਆ।
ਠੀਕ। ਓਏ ਓਏ ਓਏ।
ਕਿਉਂ ਬਾਹਰ ਮਰਾ ਖਾ ਜਾ ਹੁਣ ਕਹਿੰਦਾ।
ਮੀਟਾ ਮਾਰਦੇ
ਮੰਦਰ ਖਾ ਜਾ। ਵਾਹ ਮੰਦਰ ਪੱਧਰ।
ਆਪਣੇ ਪੰਜਾਬੀ ਦਾ ਨਹੀਂ ਰਹਿੰਦਾ ਮੂੰਹ।
ਬਸ
ਵਾਹ।
ਕਰਤਾ।
ਮੰਦਰ ਵੀ ਗਾਲ ਕੱਢਣ ਲੱਗਾ ਸੀ ਪਹਿਲਾਂ।
ਰੋਕਾ।
ਥੱਲੇ ਤੇ ਦੇਖਿਆ ਕਰ ਉੱਠ ਕੇ।
ਆਹੋ, ਇਹਨੂੰ ਦੱਸਿਆ ਨਹੀਂ ਯਾਰ
ਹੂੰ।
ਅੱਜ
ਪਾਣੀ
ਵਰਤਾ ਦੇ, ਵਰਤਾ ਦੇ ਮੰਦਰਾ, ਸ਼ਾਬਾਸ਼ ਸ਼ਾਬਾਸ਼। ਭਾਂਡੇ ਸਾਂਭ ਕੇ ਜਾਣਾ, ਦੇਖ ਲੈ ਫਿਰ।
ਗੱਲ ਸੁਣ ਮੇਰੀ, ਜਦੋਂ ਰਾਤ ਨੂੰ ਸਾਜਰੇ ਉੱਠਦਾ ਹੁੰਦਾ
ਪੁਲਿਆ
ਗੱਲ 20 ਪਤਾ ਦੀ ਗਾਹ ਤਾਂ
ਨਾ,
ਵੱਡੇ ਚਿੱਟੇ ਦਿਨ ਚਲੇ ਉੱਠਦਾ ਜਦੋਂ ਮੈਂ ਗੁਰਦੁਆਰਾ ਸਾਹ ਜੀ।
ਇੱਥੇ ਕਿਹੜੇ ਉੱਠਦਾ ਕਿਉਂ ਉਹਦਾ ਅੱਗੇ ਇੱਥੇ ਐਵੇਂ ਕਰਕੇ ਪਾਠ ਪੜ੍ਹਦਾ ਰਿਹਾ ਆ ਕੇ।
ਇਹ ਬਾਪਾ ਦਾ ਕੀ ਮੇਰਾ ਕਿੱਥੇ ਭੱਜਦਾ।
ਉਹਨੇ ਤਾਂ ਮਾਰਿਆ ਪਾੜ ਨੇ।
ਬੰਨੀ ਪਾਣੀ ਪਾ ਗਿਆ ਉਹਦੇ, ਪਾਣੀ ਪਾ ਕੇ, ਪਾਣੀ ਪਾਣੀ।
ਪਾੜ ਨੇ ਤਾਂ ਮਾਰਿਆ। ਪਾਠ ਆਇਆ ਨਹੀਂ, ਲੈ ਗਿਆ ਜਿੰਦਾ ਭੰਨ ਕੇ। ਸੈਂਕਿਆਂ ਲੈਣੀ ਚਾਹੀਦੀ ਆ ਪਾਠ ਆਇਆ ਨਹੀਂ।
ਸ਼ਾਬਾਸ਼ ਨਵਾਵਾ, 10 ਕੁ ਮਿੰਟ ਆ ਹੋਰ ਬਸ, ਫੇਰ ਦੇਖਿਓ ਫਿਰ ਕੱਲੀ ਕੱਲੀ ਸੰਗਤ ਆਈ, ਉਹ ਆਪੇ ਖਾਈ ਜਾਣਗੇ ਇੱਥੇ ਬੈਠੇ ਫਿਰ ਉਹ।
ਇਹ ਤਾਂ ਕਰ ਲਾਂਗੇ ਬਾਤ ਦਾ ਪਾਠੀ ਪੂਰਾ ਸੀ। ਆ
ਕਦੋਂ ਯਾਰ?
ਦੋ ਪਲਕਾਂ ਤੇ ਦੋ
ਪਾਠੀ ਪੂਰਾ ਸੀ ਇਹ ਤਾਂ।
ਉਹ ਜੋ ਕਦੋਂ ਦੇਖਿਆ, ਪਤਾ ਦੇਖਿਆ।
ਥਾਲ ਤੇ ਕੌਲੀਆਂ ਪਈਆਂ, ਉੱਥੇ ਲੈ ਜੀ।
ਹਾਂ ਜੀ, ਪਾਠੀ ਪੂਰਾ ਸੀਗਾ।
ਤੇ ਭੋਗ ਪਾਉਣ ਨੂੰ ਚੱਕ ਲਈ ਇੱਥੇ, ਮੁੜ ਕੇ ਇੱਥੇ ਹੁੰਦੀਆਂ ਨੇ ਕੀ ਕੌਲੀਆਂ ਨੇ।
ਇਹਨੇ ਸੋਚਿਆ ਕਰਨ ਨੂੰ ਕਹਿੰਦਾ ਸੰਖਿਆ ਦਾ।
ਰੋਜ਼ਾਨੇ ਕੀ ਤਾਂ ਪਾਠੀਆਂ ਨਾਲ ਗੱਲ ਕਰਨ ਨੂੰ ਹਟ ਗਏ ਵੀ ਸਾਡਾ ਪਾਠੀ ਹੋ ਗਿਆ ਹੁਣ।
ਹੂੰ।
ਹਾਂ ਜੀ, ਉਹ ਕਹਿੰਦੇ ਪਾਠੀ ਵੀ ਸਾਡਾ ਹੋ ਗਿਆ, ਹੁਣ ਹਲਵਾਈ ਵੀ ਕਿਉਂ ਸਬਜ਼ੀਆਂ ਸੁਬਜ਼ੀਆਂ ਸਾਰਾ ਕੁਛ ਸਹੀ ਬਣਾ ਲੈਂਦਾ ਸੀ।
ਚਲੋ।
ਆਹੋ।
ਹਲਵਾਈ ਦਾ ਕੰਮ ਵੀ ਦਿੰਦਾ ਸੀ ਸਾਰਾ ਕੁਛ।
ਆਹ ਪੂਰਾ ਕੰਮ ਚਾਹੀਦਾ।
ਪਹਿਲਾਂ ਕਹਿੰਦੇ ਨਾਲੇ ਪਾਠ ਕਰਾਵਾਂਗੇ, ਨਾਲੇ ਹਲਵਾਈ ਦਾ ਕੰਮ ਲਵਾਂਗੇ।
ਮਾਜੀ ਦਾ ਰੋਟੀ ਚੁੱਲ੍ਹੇ ਰੋਟੀ ਪਕਾ ਕੇ ਜਾਣੀ ਘਰੇ। ਇਹ ਉੱਥੇ ਹੁੰਦਾ ਸੀ।
ਇੱਥੇ।
ਜਿੱਦਾਂ ਕੱਢ ਕੇ ਮੁੜਨਾ ਬਸ ਮੈਂ ਉੱਥੇ ਚੰਦ ਚੰਦ ਕੇ ਨਿਕਲੇ
ਆ ਦੇ ਮੈਂ ਧੋਈ ਭਾਂਡੇ ਯਾਰ, ਮੈਂ ਤਾਂ ਧੋ ਕੇ ਰੱਖਿਆ ਨਾ।
ਚਲੋ।
ਬਾਅਦ
ਦਾਲ ਜੀ ਦਾਲ।
ਉਹਦੇ ਨਾਲ ਰੋਟੀ ਸੀ।
ਲੱਗਾ ਗੇਜਾ ਭਾਂਡੇ ਸਾਂਭਣ ਮੰਨੀ ਬਾਰ ਨਾਲ ਸੰਭਲਾ ਕੇ ਜਾਈਏ, ਕੋਈ ਰਹਿ ਰੂ ਗਿਆ ਮਗਰੋਂ। ਚੰਗਾ, ਜਿੰਨੇ ਕੁ ਧੋਤੇ ਧਾਤੇ ਗਏ। ਹਾਂ, ਇੱਥੇ ਬਾਈ ਬਣ ਕੇ ਸਾਰੇ ਸਾਫ਼ ਕਰਕੇ ਅੰਦਰ ਰੱਖ ਦਿਓ ਭਾਂਡੇ ਭੁੰਡੇ, ਆਪਾਂ ਸਮਾ ਕੇ ਫੇਰ ਚੱਲਾਂਗੇ।
ਹੱਥੋਂ ਹੱਥੀ ਕੁਛ ਲੱਗਦਾ ਨਹੀਂ।
ਹਾਂ, ਹੱਥੋਂ ਹੱਥੀ ਸਾਰਿਆਂ ਨੂੰ ਕੁਛ ਲਾ ਦੇ ਤੇ ਬਾਬੇ ਦੇ ਘਰੇ ਸਾਂਭ ਕੇ ਚੱਲਾਂਗੇ ਭਾਂਡੇ ਸਾਰੇ।
ਅੱਧੇ ਘੰਟੇ ਦਾ ਕੰਮ ਹੈ ਸਾਰਿਆਂ ਦਾ।
ਆ ਵਧੀਆ ਇੱਥੇ ਧੁੱਪੇ ਹੁਣ ਪ੍ਰਸ਼ਾਦਾ ਛਕਾਉਣ ਵਾਲਾ ਵਧੀਆ, ਉਹ ਛਾਵੇਂ ਤਾਂ ਮੀਂਹ ਕਣੀ ਵਾਲਾ ਹੁਣ।
ਹੂੰ।
ਪਾਲਾ ਪਾਲਾ, ਇਹ ਤਾਂ ਉਹ ਬਣਾਉਣੀ ਆ ਹੁਣ, ਪਾਲਾ ਤੂੰ ਜਿਹੜੀ ਪਾਉਣੀ ਆ।
ਰੱਬ ਜੀ ਭੋਗ ਪਏ ਤੇ ਦਾਨਾ ਪੱਤਿਆਂ ਨੂੰ ਖੜੀ ਕਰ ਰਹੇ। ਨਾਲੇ ਪ੍ਰਕਾਸ਼
ਹੈਂ ਹੈਂ ਕਿੱਥੇ?
ਕੱਲ ਬਾਰਾਂ ਚ ਦਾਨਾ ਪੱਤੀ।
ਉਹ ਤੂੰ ਐਂ ਕਰਦਾ, ਐ ਭੋਗ ਹੀ ਵੇਂਹਦਾ ਰਿਹਾ ਕਰ ਤੂੰ, ਚੰਗਾ।
ਬਾਬਾ ਪਤਾ ਹੁੰਦਾ ਜੀ।
ਨਾ ਯਾਰ, ਇਹ ਜਿਹੀਆਂ।